ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਤੇ ਅੱਜ ਆਪਾਂ ਚੱਲੇ ਆਂ ਬਾਬਾ ਬਕਾਲੇ, ਜਿੱਥੇ ਰੱਖੜ ਪੁੰਨਿਆਂ ਦਾ ਮੇਲਾ ਮਨਾਇਆ ਜਾਂਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਵਿੱਚ, ਜਿਹੜਾ ਕਿ ਅੱਠਵੇਂ ਪਾਤਸ਼ਾਹ ਤੋਂ ਬਾਅਦ ਭਾਈ ਮੱਖਣ ਸ਼ਾਹ ਲੁਬਾਣਾ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸੱਚਾ ਗੁਰੂ ਲਾਧੋ ਰੇ ਜੀ ਦਾ ਹੋਕਾ ਦੇ ਕੇ ਉਹਨਾਂ ਨੂੰ ਪ੍ਰਗਟ ਕੀਤਾ। ਤੇ ਆਪਾਂ ਉੱਥੇ ਚੱਲੇ ਆਂ ਦਰਸ਼ਨ ਦੀਦਾਰੇ ਕਰਨ ਤੇ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ ਦੀਦਾਰੇ। ਉੱਥੇ ਸਿੰਘਾਂ ਵੱਲੋਂ ਮਹੱਲਾ ਵੀ ਕੱਢਿਆ ਜਾਣਾ ਹੈ ਤੇ ਤੁਹਾਨੂੰ ਸਾਰੇ ਦਰਸ਼ਨ ਦੀਦਾਰੇ ਕਰਾਵਾਂਗੇ, ਗੁਰਦੁਆਰੇ ਦੇ ਦਰਸ਼ਨ ਵੀ ਕਰਾਵਾਂਗੇ। ਚਲੋ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ ਵਲੌਗ ਵਿੱਚ, ਇਸੇ ਤਰ੍ਹਾਂ ਜੁੜੇ ਰਹੋ। ਸਤਿ ਸ੍ਰੀ ਅਕਾਲ।
ਪਰ ਹੱਟ ਬਾਬੂ ਆਵੇ ਸਾਨੂੰ ਮਾਹੀਆ ਦੇਖਣ ਦੇ, ਆ ਗੱਡੀ ਪੁੱਜ ਗਈ ਸਟੇਸ਼ਨ ਦੇ। ਬਾਬਾ ਕਪੂਰ ਸਿੰਘ ਜੀ, ਬੁੱਢਾ ਦਲ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਦਵਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਬਾਜੀ ਗੁਰੂ ਗੁਰੂ ਖਾਲਸਾ ਮਾਈ ਭਾਈ ਸਾਧ ਸੰਗਤ ਜੀਓ, ਗਰੀਬ ਨਵਾਜ ਨਗਰੀ ਸ੍ਰੀ ਬਾਬਾ ਬਕਾਲਾ ਸਾਹਿਬ ਜੀ ਵਿਖੇ ਸਾਚਾ ਗੁਰੂ ਲਾਧੋ ਰੇ ਦਿਵਸ ਦੀਆਂ ਹਾਜ਼ਰੀਆਂ ਭਰਦਿਆਂ ਹੋਇਆਂ ਸਮੁੱਚਾ ਹੀ ਸਤਿਗੁਰਾਂ ਦਾ ਸਾਜਿਆ ਚਾਚਾ ਗੁਰੂ ਕਾ ਖਾਲਸਾ ਪੰਥ ਸੰਤੀਆਂ ਨਿਹੰਗ ਸਿੰਘ ਦਿੱਤੀਆਂ ਨਿਹੰਗ ਸਿੰਘ ਜਥੇਬੰਦੀਆਂ ਜਥੇਬੰਦੀਆਂ ਦੇ ਮੁਖੀ ਸਾਹਿਬਾਨ, ਸਤਿਕਾਰਯੋਗ ਮਹਾਂਪੁਰਖ ਗਰਾਊਂਡ ਦੇ ਵਿੱਚ ਪਹੁੰਚ ਗਏ। ਸੰਤ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ, ਸੰਪਰਦਾਇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਮੁਖੀ ਮਹਾਂਪੁਰਖ ਸਿੰਘ ਸਾਹਿਬ।
ਨਿਹੰਗ ਸਿੰਘ ਮੈਦਾਨ ਵਿੱਚ ਪਹੁੰਚ ਚੁੱਕੇ ਨੇ ਤੇ ਘੋੜੇ ਵੀ ਆ ਗਏ ਨੇ ਤੇ ਬਸ ਹੁਣ ਮਹੱਲਾ ਹੋਣ ਲੱਗਾ ਹੈ, ਮਹੱਲੇ ਦੀ ਤਿਆਰੀ ਹੈ ਪੂਰੀ ਤੇ ਤੁਹਾਨੂੰ ਕਰਾਉਂਦੇ ਆ ਮਹੱਲੇ ਦੇ ਦਰਸ਼ਨ।
ਸ੍ਰੀ ਨਿਸ਼ਾਨ ਸਾਹਿਬ ਸਟੇਜ ਤੇ ਸੁਭਾਇਮਾਨ ਹੋਣੇ ਨੇ, ਇਸ ਕਰਕੇ ਜਿਹੜੀ ਫੌਜ ਉਤਰਾ ਭਾਉ ਥੱਲੇ ਆ ਜਾਓ ਸਾਰੇ। ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਮਹਾਂਪੁਰਖ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ
ਸਾਡੇ ਸਰਕਾਰ ਜੋ ਤਰਨਾ ਦਲ ਦੇ ਸੋਹਣੇ ਮੁਖੀ ਸਿੰਘ ਸਾਹਿਬਾਨ ਮਹਾਂਪੁਰਖ ਬਾਬਾ ਜੋਗਾ ਸਿੰਘ ਜੀ, ਉਹਨਾਂ ਦਾ ਸਮੁੱਚਾ ਦਲ ਸਤਿਕਾਰ ਹੈ, ਸਮੁੱਚੀ ਸੰਗਤ ਨੂੰ ਜੀ ਆਇਆਂ, ਧੰਨਵਾਦ।
ਪਿੱਛੇ ਹੋਗਾ ਸ਼ਾਇਦ ਹੋਰ।
ਕਬੱਡੀ ਪਾਉਣੇ ਗੱਭਰੂ, ਆਹ ਦੇਖਾਂਗੇ ਚੰਬੇ ਵਾਲਾ ਜੋ ਲੋਕ ਕਿਹੜਾ ਕਰੂ ਮੁਕਾਬਲਾ, ਸੱਜੇ ਖੱਬੇ ਲੱਗਦਾ ਈ ਔਰ ਆਹ ਦੇਖਾਂਗੇ ਖੇਡ ਦੇ ਮੈਦਾਨ ਦੇ ਵਿੱਚ, ਆਹ ਦੇਖੋ ਤੁਸੀਂ ਸਾਹਮਣੇ ਪਾਸੇ ਨੌਜਵਾਨ ਬੱਲੇ ਬੱਲੇ ਕਰਾਉਣ ਦੇ ਵਿੱਚ ਸਫਲ ਜੱਫੇ ਜੱਫੇ ਨੂੰ।
ਝੱਟ ਪੱਟ ਰਾਜੀ ਹੋ ਗਿਆ ਕਰਮਾਂ ਦੇ ਵੇਖਲੀ। ਬਾਬਾ ਪਾਲਾ ਸਿੰਘ ਸੀ ਕੋਈ ਰੂਹ ਨਿਰਾਲੀ, ਬਾਬਾ ਪਾਲਾ ਸਿੰਘ ਸੀ ਕੋਈ ਰੂਹ ਨਿਰਾਲੀ। ਸਾਡੇ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਨਗਰੀ ਸ੍ਰੀ ਬਾਬਾ ਬਕਾਲਾ ਸਾਹਿਬ ਜੀ ਵਿਖੇ ਸਾਚਾ ਗੁਰੂ ਲਾਧੋ ਦੇ ਦਿਵਸ ਦੀਆਂ ਹਾਜ਼ਰੀਆਂ ਭਰਦਿਆਂ ਹੋਇਆਂ ਮਹੱਲਿਆਂ ਦੇ ਦਰਸ਼ਨ ਦੀਦਾਰੇ ਆਪ ਸੰਗਤਾਂ ਕਰ ਰਹੇ ਹੋ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਮੁਖੀ ਮਹਾਂਪੁਰਖ ਇੱਕੀ ਕਰਨੈਲ ਸੋਹਣੇ ਜਥੇਦਾਰ ਸਿੰਘ ਸਾਹਿਬ ਜਥੇਦਾਰ ਸ਼੍ਰੀਮਾਨ ਸੰਤ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਮਹਾਂਪੁਰਖਾਂ ਵੱਲੋਂ ਘਟੇ ਦੇ ਕਰਕੇ ਅੱਗੋਂ ਜਿਹੜਾ ਸਹਿਜੇ ਸੋਹਣੀਆਂ ਪ੍ਰੇਮ ਦੇ ਨਾਲ ਕੱਲਾ ਕੱਲਾ ਕਰਕੇ ਕੋਈ ਗੱਲ ਦਾ ਬਾਬਾ ਜੀ ਚੰਦ ਸਾਹਿਬ ਜੀ ਦੇ ਘੋੜ ਸਵਾਰ ਬਾਬੇ ਦਾ ਸਿੰਘ ਜਥੇ ਦੇ ਘੋੜ ਸਵਾਰ ਨੌਜਵਾਨ ਗੁਰੂ ਕੇ ਲਾਲ ਬੜੇ ਪਿਆਰ ਆਦਰ ਸਤਿਕਾਰ ਦੇ ਨਾਲ ਮਹੱਲਿਆਂ ਦੀਆਂ ਹਾਜ਼ਰੀਆਂ ਮਿਸਲ ਸ਼ਹੀਦਾਂ ਤਰਨਾ ਦਲ ਸ਼੍ਰੀ ਬਾਬਾ ਬਕਾਲਾ ਸਾਹਿਬ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਚੜ੍ਹਦੀ ਕਲਾ ਪਾਤਸ਼ਾਹ। ਬਾਬਾ ਜੀ
ਸਿੰਘ ਜਥੇਬੰਦੀਆਂ ਦੇ ਘੋੜ ਘੋੜਸਵਾਰ ਸਿੰਘਾਂ ਨੂੰ ਕਿ ਕਿਰਪਾ ਕਰਕੇ ਕੱਲਾ ਕੱਲਾ ਘੋੜਿਆਂ ਦੀਆਂ ਸਤਿ ਸ੍ਰੀ ਅਕਾਲ।
ਆ ਆ ਗਏ ਮਹਾਕਾਲ ਜੀ। ਖੁਸ਼ੀਆਂ ਦੇ ਜਗਾਰਕ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸ੍ਰੀ ਅਕਾਲ।
ਸਾਹਿਬ ਜਥੇਦਾਰ ਸ਼੍ਰੀ ਮਾਨ ਸੰਤ ਬਾਬਾ ਨਿਹਾਲ ਸਿੰਘ ਸਾਹਿਬ ਜੀ
ਓ ਬੱਲੇ,
ਹਰੀਆਂ ਵੇਲਾਂ ਮਹਾਂਪੁਰਖਾਂ
ਘੋੜੇ ਪੂਰੇ ਸ਼ੈਤਾਨ ਹੋਏ, ਸਿੰਘ ਹੋਏ ਆ।
ਇਹ ਇਹ ਐਦਾਂ ਨਹੀਂ, ਐਦਾਂ ਵੇਲਾ ਹੋਣਾ ਕੰਮ, ਐਦਾਂ ਵੇਲ ਹੋਣਾ ਹੀ।
ਸਿੰਘ ਧੰਨ ਬਾਬਾ ਜੀ ਬਾਬਾ ਕੀਰਤਨ ਸਿੰਘ ਸਾਹਿਬ ਜੀ, ਸਿੰਘ ਸਾਹਿਬ ਸੱਚਖੰਡ ਵਾਸੀ ਸ਼੍ਰੀ ਮਾਨ
ਉਹ ਬੱਲੇ ਯੋਧਿਆ, ਆਹ ਹੀ ਯੋਧਾ ਬਾਬਾ ਇੱਧਰ ਹੋਇਆ। ਓਏ ਹੋਏ, ਆਹ ਤਾਂ ਪੂਰਾ ਫੁਰਤੀ ਨੇ। ਉਹ ਚਾਰ ਆ ਗਈ ਓਏ। ਸ਼ਹੀਦਾਂ ਨੂੰ ਭਾਵੇ ਸਤਿ ਸ੍ਰੀ ਅਕਾਲ। ਮੋਟਰਸਾਈਕਲ ਲਾਤਾ ਆਪਾਂ ਪਾਰਕਿੰਗ ਵਿੱਚ ਤੇ ਹੁਣ ਆਪਾਂ ਚੱਲੇ ਆਂ ਗੁਰਦੁਆਰੇ ਦੇ ਦਰਸ਼- ਦਰਸ਼ਨ ਕਰਨ। ਹਾਂ।
ਹੁਣ ਕਰਵਾਉਣ ਲੱਗੇ ਆਪਾਂ ਜੋੜੇ ਜਮਾ। ਛੱਡ ਦੋ। ਵਾਹਿਗੁਰੂ ਜੀ। ਮੱਥਾ ਪਾ ਲਿਆ ਟੇਕ ਤੇ ਹੁਣ ਆਪਾਂ ਕੱਢੀ ਆਪਣਾ ਜਾ ਕੇ ਮੋਟਰਸਾਈਕਲ।